ਇੱਕ ਬਹੁਤ ਜ਼ਰੂਰੀ ਪੰਜਾਬ ਦੀ ਮੀਟਿੰਗ ਹੋਈ ਹੈ, ਉੱਥੇ ਪਹੁੰਚੇ ਆ ਤੇ ਤੁਹਾਡੀ ਗੱਲ ਕਰਵਾ ਰਹੇ ਆ ਸੂਬਾ ਪ੍ਰਧਾਨ ਕਸ਼ਮੀਰ ਸਿੰਘ ਜੀ ਨਾਲ, ਤੇ ਉਹ ਦੱਸਣਗੇ ਕਿ ਵੀ ਇਹ ਮੀਟਿੰਗ ਕਿਸ ਮੁੱਦੇ ਲਈ ਰੱਖੀ ਗਈ ਸੀ। ਹਾਂਜੀ ਕਸ਼ਮੀਰ ਸਿੰਘ ਜੀ।
ਮੈਂ ਕਸ਼ਮੀਰ ਸਿੰਘ ਗਦਾਈਆ, ਪ੍ਰਧਾਨ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ। ਅੱਜ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦੀ ਸੂਬਾ ਪੱਧਰ ਦੀ ਮੀਟਿੰਗ ਸੀਗੀ। ਇਹ ਮੀਟਿੰਗ ਇਸ ਕਰਕੇ ਰੱਖੀ ਗਈ ਸੀ ਕਿ ਜਿਹੜਾ ਇਹ ਮਹਾਤਮਾ ਗਾਂਧੀ ਕੌਮੀ ਪੇਂਡੂ ਰੁਜ਼ਗਾਰ ਗਰੰਟੀ ਐਕਟ 2005 ਦੇ ਵਿੱਚ ਬਣਿਆ ਹੈ, ਇਹ ਪਿੰਡਾਂ ਦੇ ਵਿੱਚ ਪੇਂਡੂ ਕਿਰਤੀ ਨੇ ਜਿਹੜੇ, ਉਹਨਾਂ ਦੇ ਕੋਲੇ ਕੰਮ ਦੀ ਘਾਟ ਸੀ, ਹੋ ਗਈ ਸੀ ਬਹੁਤ ਮਤਲਬ, ਤੇ ਖੇਤੀ ਦਾ ਮਸ਼ੀਨੀਕਰਨ ਹੋ ਗਿਆ। ਇਸ ਕਰਕੇ ਇਹਦੀ ਮੂਲ ਭਾਵਨਾ ਸੀ ਸਰਕਾਰ ਵੱਲੋਂ, ਜਿਹੜਾ ਖੱਬੀਆਂ ਪਾਰਟੀਆਂ ਦੇ ਸਹਿਯੋਗ ਨਾਲ ਇਹ ਕਾਨੂੰਨ ਜਦੋਂ ਬਣਿਆ ਕਿ ਪਿੰਡ ਦੇ ਕਿਰਤੀ ਨੂੰ ਪਿੰਡ ਦੇ ਵਿੱਚ ਹੀ 100 ਦਿਨ ਦਾ ਕੰਮ ਮਿਲ ਜਾਵੇ ਤੇ ਪਿੰਡ ਦੇ ਵਿੱਚ ਕੰਮ ਕਰਕੇ ਉਹ ਆਪਣੇ ਬੱਚਿਆਂ ਦਾ ਗੁਜ਼ਾਰਾ ਕਰ ਸਕੇ। ਪਰ ਇਹਦੀ ਜਿਹੜੀ ਮੂਲ ਭਾਵਨਾ ਸੀ, ਉਸ ਭਾਵਨਾ ਦੇ ਉਲਟ ਚਾਹੇ ਉਹ ਕੇਂਦਰ ਦੀ ਸਰਕਾਰ ਆ, ਚਾਹੇ ਪੰਜਾਬ ਦੀ ਸਰਕਾਰ ਆ, ਉਹ ਬਿਲਕੁਲ ਉਸ ਦੇ ਉਲਟ ਕੰਮ ਕਰ ਰਹੀ ਹੈ। ਪਿੰਡ ਦੇ ਨਰੇਗਾ ਕਾਮਾ ਜਿਹੜਾ, ਉਹਨੇ ਕੰਮ ਮੰਗਣਾ ਹੈ, ਮੰਗ ਤੇ ਆਧਾਰ ਤੇ ਇਹ ਕਾਨੂੰਨ ਹੈ। ਕੰਮ ਮੰਗਣ ਲਈ ਉਹਨੇ ਬੀਡੀਓ ਦਫ਼ਤਰ ਅਰਜ਼ੀ ਦਰਜ ਕਰਾਉਣੀ ਹੈ ਤੇ 15 ਦਿਨਾਂ ਬਾਅਦ ਉਹਨੂੰ ਕੰਮ ਦੇਣਾ ਹੁੰਦਾ ਹੈ। ਤੇ ਜੇ 15 ਦਿਨਾਂ ਬਾਅਦ ਕੰਮ ਨਹੀਂ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਉਹ ਬੇਰੁਜ਼ਗਾਰੀ ਭੱਤੇ ਦਾ ਹੱਕਦਾਰ ਆ। ਜਿੰਨੇ ਦਿਨ ਦਾ ਉਹਨੇ ਕੰਮ ਮੰਗਿਆ, ਓਨੇ ਦਿਨਾਂ ਤੱਕ ਉਹ ਬੇਰੁਜ਼ਗਾਰੀ ਭੱਤੇ ਦਾ ਹੱਕਦਾਰ ਬਣ ਜਾਂਦਾ ਹੈ। ਤੇ ਪੰਜਾਬ ਦੀ ਸਰਕਾਰ ਨਾ ਬੇਰੁਜ਼ਗਾਰੀ ਭੱਤਾ ਦਿੰਦੀ ਹੈ ਤੇ ਨਾ ਹੀ ਅਰਜ਼ੀਆਂ ਦਰਜ ਕਰਦੀ ਹੈ। ਤੇ ਹੋਰ ਬਹੁਤ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਨਰੇਗਾ ਕਾਮਿਆਂ ਦੀਆਂ। ਜਿਵੇਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਸ ਕੰਮ ਦੇ ਵਿੱਚ, ਨਰੇਗਾ ਦੇ ਵਿੱਚ ਕੇਂਦਰ ਤੋਂ ਦੋ ਤਰ੍ਹਾਂ ਨਾਲ ਪੈਸਾ ਆਉਂਦਾ ਹੈ। 40% ਪੈਸਾ ਜਿਹੜਾ ਉਹ ਮਟੀਰੀਅਲ ਵਾਸਤੇ ਜਾਂ ਜਿਹੜੇ ਨਰੇਗਾ ਦੇ ਦਫ਼ਤਰ ਨੇ ਉਹਨਾਂ ਵਾਸਤੇ, ਤੇ 60% ਪੈਸਾ ਜਿਹੜਾ ਆਉਂਦਾ ਹੈ, ਉਹ ਪੈਸਾ ਜਿਹੜਾ ਉਹ ਮਜ਼ਦੂਰਾਂ ਨੂੰ ਮਜ਼ਦੂਰੀ ਦੇਣ ਵਾਸਤੇ ਆਉਂਦਾ ਹੈ। ਤੇ ਸਰਕਾਰ ਕੀ ਕਰਦੀ ਹੈ, ਜਿਹੜਾ 40% ਪੈਸਾ ਹੈ ਉਹਦੇ ਵਿੱਚ ਜਿਹੜਾ ਮੇਟ ਹੈ ਉਹ ਉਹਨੂੰ ਸਕਿਲਡ ਵਰਕਰ ਮੰਨਦੇ, ਸੈਮੀ ਸਕਿਲਡ ਵਰਕਰ ਮੰਨ ਕੇ ਉਹਦੀ ਜਿਹੜੀ ਉਜਰਤ ਹੈ ਉਹ 437 ਰੁਪਏ ਹੈ।
ਪਰ ਸਰਕਾਰ ਉਹਨੂੰ ਘੱਟ ਦੇ ਰਹੀ ਹੈ। ਉਹੀ ਨਰੇਗਾ ਮਜ਼ਦੂਰ ਦੀ ਦਿਹਾੜੀ ਜਿਹੜੀ 346 ਹੈ, ਉਹੀ ਉਸ ਨੂੰ ਦਿਹਾੜੀ ਦੇ ਰਹੀ ਹੈ। ਤੇ ਬਾਕੀ ਜਦੋਂ ਨਰੇਗਾ ਕੰਮ ਆ ਜਿਹੜਾ, ਉਹ ਕਿਸੇ ਆਪਣੇ ਪਿੰਡ ਤੋਂ 5 ਕਿਲੋਮੀਟਰ ਦੂਰ ਕੰਮ ਤੇ ਜਾਂਦਾ ਹੈ, ਤਾਂ ਉਹਨੂੰ 10% ਦਿਹਾੜੀ ਦਾ 10% ਕਿਰਾਇਆ ਦੇਣਾ ਹੁੰਦਾ ਹੈ। ਮਜ਼ਦੂਰ 10-10 ਕਿਲੋਮੀਟਰ ਦੂਰ ਕੰਮ ਕਰਨ ਜਾਂਦੇ ਨੇ, ਉਹਨਾਂ ਨੂੰ ਇੱਕ ਧੇਲੀ ਵੀ ਅੱਜ ਤੱਕ ਕਿਰਾਏ ਦੇ ਰੂਪ ਦੇ ਵਿੱਚ ਸਰਕਾਰ ਵੱਲੋਂ ਨਹੀਂ ਦਿੱਤੀ ਗਈ। ਹੋਰ ਬਹੁਤ ਸਾਰੀਆਂ, ਜਿਵੇਂ ਕੰਮ ਵਾਲੀ ਥਾਂ ਤੇ ਉਹਨਾਂ ਦੇ ਲਈ ਪਾਣੀ ਦਾ ਪ੍ਰਬੰਧ ਕਰਨਾ, ਦਵਾਈ ਦਾ ਪ੍ਰਬੰਧ ਕਰਨਾ, ਛਾਂ ਦਾ ਪ੍ਰਬੰਧ ਕਰਕੇ ਦੇਣਾ, ਰੋਟੀ ਵਗੈਰਾ ਖਾਣ ਲਈ। ਮਤਲਬ ਕਈ ਵਾਰੀ ਇਹਦੇ 'ਚ ਬਹੁਤ ਗਿਣਤੀ ਜ਼ਿਆਦਾ ਕੰਮ ਜਿਹੜੀਆਂ ਨੇ ਉਹ ਔਰਤਾਂ ਕਰਦੀਆਂ ਨੇ। ਕਈ ਵਾਰੀ ਉਹਨਾਂ ਦੇ ਪਿਸ਼ਾਬ ਜਾਣ ਵਾਸਤੇ ਕੋਈ ਜਗ੍ਹਾ ਹੀ ਨਹੀਂ ਤਿਆਰ ਕਰਕੇ ਇਹ ਵੀ ਬਣਾ ਕੇ ਦੇਣੀ ਹੈ। ਮਤਲਬ ਇਸ ਕਾਨੂੰਨ ਨੂੰ ਇਸ ਤਰ੍ਹਾਂ ਦੇਖਿਆ ਜਾ ਰਿਹਾ ਵੀ ਇਹ ਪੰਜਾਬ ਦੇ ਜਾਂ ਦੇਸ਼ ਦੇ ਬਿਲਕੁਲ ਗਰੀਬੜੇ ਜੇ ਲੋਕ ਨੇ, ਇਹ ਜਿਵੇਂ ਕੰਮ ਕਰਦੇ ਨੇ ਕਰੀ ਜਾਣਗੇ। ਇਸ ਕਰਕੇ ਪੰਜਾਬ ਦੇ ਵਿੱਚ ਇਹ ਬਹੁਤ ਵੱਡੀ ਸਮੱਸਿਆ ਹੈ। ਇਹਨਾਂ ਸਮੱਸਿਆਵਾਂ ਨੂੰ ਦੇਖਦੇ ਹੋਏ ਅਸੀਂ 25 ਜੁਲਾਈ ਨੂੰ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਅੱਗੇ ਧਰਨੇ ਲਾਉਣੇ ਨੇ ਵੱਡੀ ਪੱਧਰ ਤੇ। ਜਿਵੇਂ ਕਿ ਮੈਂ ਇੱਕ ਉਦਾਹਰਣ ਦੇ ਦਾਂ ਕਿ ਅੱਜ ਸਾਡੇ ਇਸ ਮੀਟਿੰਗ ਦੇ ਵਿੱਚ ਫਾਜ਼ਿਲਕਾ ਜ਼ਿਲ੍ਹੇ ਦੇ ਸਾਡੇ ਸਾਥੀ ਆਏ ਸੀ। ਫਾਜ਼ਿਲਕਾ ਜ਼ਿਲ੍ਹੇ ਦੀ ਜਿਹੜੀ ਡੀਸੀ ਹੈ, ਉਹ ਸਾਡੇ ਇਹਨਾਂ ਸਾਰੇ ਸਾਥੀਆਂ ਨੂੰ ਟਿੱਚ ਸਮਝ ਰਹੀ ਹੈ। ਉਹਨੇ ਮਤਲਬ 9 ਵਾਰ ਸਾਡੇ ਸਾਥੀਆਂ ਨੇ ਉਹਦਾ ਪੁਤਲਾ ਵੀ ਫੂਕਤਾ, ਉਹਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਸੋ ਇਸ ਕਰਕੇ ਅਸੀਂ 25 ਤਰੀਕ ਦਾ ਇਹ ਐਕਸ਼ਨ ਜਿਹੜੇ ਪੰਜਾਬ ਪੱਧਰ ਤੇ ਰੱਖਿਆ ਕਿ 25 ਤਰੀਕ ਨੂੰ ਅਸੀਂ ਡੀਸੀਆਂ ਨੂੰ ਚੇਤਾਵਨੀ ਰੈਲੀਆਂ ਕਹਿ ਲਓ, ਚੇਤਾਵਨੀ ਧਰਨੇ ਕਹਿ ਲਓ ਦੇ ਕੇ, ਜੇ ਸਾਡੀਆਂ ਇਹਨਾਂ ਮਤਲਬ ਮਜ਼ਦੂਰਾਂ ਦੀਆਂ ਮੰਗਾਂ ਵੱਲ, ਮਜ਼ਦੂਰਾਂ ਦੀ ਜ਼ਿੰਦਗੀ ਵੱਲ ਸਰਕਾਰਾਂ ਨੇ ਧਿਆਨ ਨਾ ਦਿੱਤਾ ਤੇ ਫਿਰ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਈ ਵੱਡਾ ਐਕਸ਼ਨ ਵੀ ਜਿਹੜਾ ਉਹ ਉਲੀਕ ਸਕਦੇ।
ਬਹੁਤ ਬਹੁਤ ਸ਼ੁਕਰੀਆ ਜੀ। ਤੁਸੀਂ ਬਹੁਤ ਵਧੀਆ ਚਾਨਣਾ ਪਾਇਆ ਅੱਜ ਦੀ ਜੋ ਇਹ ਮੀਟਿੰਗ ਦੇ ਵਿੱਚ, ਜੋ ਪੰਜਾਬ ਪੱਧਰ ਤੇ ਮੀਟਿੰਗ ਤੁਸੀਂ ਰੱਖੀ ਸੀ। ਤਾਂ ਆਉਣ ਵਾਲੀ 25 ਨੂੰ ਅਸੀਂ ਦੇਖਦੇ ਹਾਂ ਵੀ ਧਰਨੇ ਕਿੱਥੇ ਕਿੱਥੇ ਲੱਗਦੇ ਆ, ਉਸ ਤੇ ਵੀ ਸਾਡੀ ਪੂਰੀ ਨਿਗਾਹ ਰਹੇਗੀ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਫਰਾਂ ਦੀ ਦਾਸਤਾਂ ਵੱਲੋਂ। ਅਸੀਂ ਅੱਜ ਪਹੁੰਚੇ ਹਾਂ ਮੋਗਾ ਨਛੱਤਰ ਭਵਨ ਵਿੱਚ, ਜਿੱਥੇ ਪੰਜਾਬ ਦੀ ਇੱਕ ਮੀਟਿੰਗ ਹੋ ਰਹੀ ਹੈ ਤੇ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਅਸੀਂ ਬਾਈ ਕਾਮਰੇਡ ਜਗਰੂਪ ਸਿੰਘ ਜੀ ਨਾਲ। ਉਹ ਇਸ ਪੰਜਾਬ ਦੀ ਜਿਹੜੀ ਮੀਟਿੰਗ ਨੂੰ ਹੈਂਡਲ ਕਰ ਰਹੇ ਆ, ਇਸ ਮੀਟਿੰਗ ਦਾ ਕੀ ਏਜੰਡਾ, ਉਸ ਬਾਰੇ ਚਾਨਣਾ ਪਾਉਣਗੇ ਬਾਈ ਜਗਰੂਪ ਜੀ।
ਸ਼ੁਕਰੀਆ ਜੀ ਤੁਹਾਡੇ ਸਾਰੇ ਦਰਸ਼ਕਾਂ ਦਾ ਵੀ। ਅੱਜ ਜਿਹੜੀ ਮੀਟਿੰਗ ਹੈ, ਨਰੇਗਾ ਰੁਜ਼ਗਾਰ ਦੀ ਪ੍ਰਾਪਤੀ ਜਿਨ੍ਹਾਂ ਲੋਕਾਂ ਨੇ ਕਰ ਲਈ ਹੈ, ਉਹਨਾਂ ਦੀ ਇੱਕ ਮਜ਼ਦੂਰ ਯੂਨੀਅਨ ਬਣੀ ਹੋਈ ਹੈ, ਰਜਿਸਟਰਡ ਹੈ ਪੰਜਾਬ ਪੱਧਰ ਤੇ, ਉਹਦੀ ਮੀਟਿੰਗ ਸੀ ਅੱਜ ਸੁਬਾਈ। ਇਹਦੇ ਪ੍ਰਧਾਨ ਹੈ ਕਸ਼ਮੀਰ ਸਿੰਘ ਗਦਾਈਆ, ਜਨਰਲ ਸਕੱਤਰ ਨੇ ਸਾਥੀ ਜਗਸੀਰ ਸਿੰਘ ਖੋਸਾ। ਅੱਜ ਦੀ ਮੀਟਿੰਗ ਵੱਡੀ ਹਾਜ਼ਰੀ ਨਾਲ ਹੋਈ, ਬਹੁਤ ਅੱਛੀ ਮੀਟਿੰਗ ਹੋਈ। ਇਹ ਮੀਟਿੰਗ ਦਾ ਏਜੰਡਾ ਇਹ ਹੈ ਵੀ ਨਰੇਗਾ ਜਿਹੜਾ ਬਹੁਤ ਅੱਛਾ ਕਾਨੂੰਨ ਹੈ, ਬਾਵਜੂਦ ਇਹ ਅੱਛਾ ਕਾਨੂੰਨ ਦੇ ਜਿਹੜਾ ਪੇਂਡੂ ਖੇਤਰ ਲਈ ਹੈ, ਇਸ ਕਾਨੂੰਨ ਦੇ ਵਿੱਚ ਇੰਨੀਆਂ ਮਾੜੀਆਂ ਪ੍ਰਵਿਰਤੀਆਂ ਪ੍ਰਵੇਸ਼ ਕਰਵਾਈਆਂ ਜਾ ਰਹੀਆਂ, ਜਿਹਦਾ ਅੱਜ ਮੀਟਿੰਗ ਨੇ ਚਿੰਤਾ ਜ਼ਾਹਰ ਕੀਤੀ ਹੈ। ਮਿਸਾਲ ਦੇ ਤੌਰ ਤੇ ਇਸ ਨਰੇਗਾ ਦੇ ਫੰਡ ਵਿੱਚ ਜਿਹੜਾ ਪੰਜਾਬ ਸਟੇਟ ਨੇ ਆਪਣਾ ਹਿੱਸਾ ਪਾਉਣਾ ਹੁੰਦਾ, ਉਹ ਲੰਬੇ ਸਮੇਂ ਤੋਂ ਆਪਣਾ ਹਿੱਸਾ ਪਾ ਨਹੀਂ ਰਿਹਾ ਤੇ ਪੰਜਾਬ ਦਾ ਸ਼ੇਅਰ ਹੈ ਜਿਹੜਾ ਉਹ ਪਹਿਲਾਂ ਨਾਲੋਂ ਹਰ ਵਾਰੀ ਜਿੰਨਾ ਵਧਣਾ ਚਾਹੀਦਾ ਓਨਾ ਨਹੀਂ ਵੱਧਦਾ, ਉਹ ਘੱਟ ਵੱਧਦਾ, ਜਿਹਦੇ ਕਾਰਨ ਜਿਹੜੇ ਪੈਸੇ ਘੱਟ ਆਉਂਦੇ ਆ ਤੇ ਪੰਜਾਬ ਵਿੱਚ ਲੋਕਾਂ ਨੂੰ ਕੰਮ ਘੱਟ ਮਿਲਦਾ। ਇੱਕ ਇਹਦੀ ਚਿੰਤਾ ਸੀ। ਇੱਕ ਇਸ ਦੀ ਚਿੰਤਾ ਸੀ ਕਿ ਦੇਸ਼ ਵਿੱਚ ਹੀ ਕੁੱਲ ਪੈਸੇ ਜਿੰਨੇ ਰੱਖਣੇ ਚਾਹੀਦੇ ਆ ਉਹ ਓਨੇ ਪੈਸੇ ਸੈਂਟਰ ਦੀ ਸਰਕਾਰ ਨਹੀਂ ਰੱਖਦੀ। ਉਹਨੇ 86,000 ਕਰੋੜ ਰੁਪਈਆ ਸਾਰਾ ਰੱਖਿਆ, ਜਿਹੜਾ ਕਿ ਥੋੜ੍ਹਾ ਹੈ। ਪਿਛਲੀ ਵੇਰ ਨਾਲੋਂ ਵੀ ਲਗਭਗ ਉਹਨੇ ਅੱਧਾ ਕਰ ਦਿੱਤਾ, ਡਬਲ ਹੋਣਾ ਚਾਹੀਦਾ ਸੀ। ਇਹਦੀ ਵੀ ਚਿੰਤਾ ਕੀਤੀ ਹੈ। ਵਰਤਮਾਨ ਚਿੰਤਾ ਇੱਕ ਹੋਰ ਬਣੀ ਵੀ ਹੈ ਕਿ ਜਿਹੜੀ ਇਹਦੇ ਵਿੱਚ ਕਰਪਸ਼ਨ ਹੋਈ, ਉਸ ਕਰਪਸ਼ਨ ਨੂੰ ਰੋਕਣ ਦੇ ਨਾਂ ਤੇ 5 ਸਾਲ ਦਾ ਸਰਵੇ ਸ਼ੁਰੂ ਕਰ ਰਿਹਾ, ਜਿਹਦੀਆਂ ਚਿੱਠੀਆਂ ਇਹਨਾਂ ਨੂੰ ਆ 2 ਜੁਲਾਈ ਨੂੰ 2025 ਨੂੰ ਮਿਲੀਆਂ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ 5 ਸਾਲਾਂ ਵਿੱਚ ਜਿੱਥੇ ਜਿੱਥੇ ਕੰਮ ਹੋਇਆ ਉਸ ਕੰਮ ਦੀ ਹੈ ਜਿਹੜੀ ਉਹ ਪੜਾਵਾਰ ਹੈ ਜਿਹੜਾ ਸਾਨੂੰ ਰਿਪੋਰਟ ਕਰੋ। ਇਹ ਗੱਲ ਤੇ ਬਹੁਤ ਚੰਗੀ ਹੈ ਕਿ ਉਹਦੀ ਪੜਤਾਲ ਹੋਵੇ, ਪਰ ਕਿਉਂਕਿ ਜਿਹੜੀ ਉਹਦੇ ਚ ਕਰਪਸ਼ਨ ਹੋਈ ਹੈ, ਉਸ ਕਰਪਸ਼ਨ ਦੇ ਕਾਰਨ ਉਹ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਹੁਣ ਕੰਮ ਨਹੀਂ ਦਿੱਤਾ ਜਾਏਗਾ, ਨਹਿਰਾਂ ਤੇ ਕੰਮ ਨਹੀਂ ਹੋਏਗਾ, ਸੇਮ ਨਾਲਿਆਂ ਤੇ ਕੰਮ ਨਹੀਂ ਹੋਏਗਾ, ਸੜਕਾਂ ਕਿਨਾਰੇ ਕੰਮ ਨਹੀਂ ਹੋਏਗਾ, ਰਾਹ ਜਿਹੜੇ ਸੀ ਬਣਦੇ ਸੀ ਸੜਕਾਂ ਦੇ ਪਾਸੇ ਬਰਮ ਬਣਦੇ ਸੀ ਉਹ ਕੰਮ ਨਹੀਂ ਹੋਏਗਾ, ਛੱਪੜਾਂ ਦਾ ਕੰਮ 5 ਸਾਲ ਪਿੱਛੋਂ ਹੋਏਗਾ, ਉਹ ਕਿੰਨੇ ਵਾਰੀ ਹੋ ਚੁੱਕਿਆ ਵੀ ਨਵਾਂ ਕੰਮ ਨਹੀਂ ਹੋਏਗਾ। ਪਰ ਇਹ ਨਹੀਂ ਦੱਸਿਆ ਕਿ ਕੰਮ ਹੋਏਗਾ ਕਿੱਥੇ। ਜੇ ਕੰਮ ਹੋਏਗਾ ਨਹੀਂ ਤੇ ਫਿਰ ਇਸ ਕਾਨੂੰਨ ਦਾ ਮਤਲਬ ਕੀ ਰਹਿ ਜਾਂਦਾ? ਸੋ ਇਸ ਮੀਟਿੰਗ ਨੇ ਕਿ ਅਸੀਂ ਕੰਮ ਚਾਹੁੰਦੇ ਹਾਂ, ਕੰਮ ਦਿੱਤਾ ਜਾਏ ਜਿੱਥੇ ਮਰਜ਼ੀ ਦਿੱਤਾ ਜਾਏ, ਔਰ ਕੰਮ ਜੇ ਨਹੀਂ ਦਿੱਤਾ ਤੇ ਸਾਨੂੰ ਕੰਮ ਇੰਤਜ਼ਾਰ ਭੱਤਾ ਜਿਹੜਾ ਇਹਦੇ ਵਿੱਚ ਬੇਰੁਜ਼ਗਾਰੀ ਭੱਤਾ ਸ਼ੁਰੂ ਕੀਤਾ ਕਿ ਅਪ੍ਰੈਲ ਮਹੀਨੇ 'ਚ ਜੇ ਕੰਮ ਨਹੀਂ ਦਿੰਦੇ ਤਾਂ ਚੌਥਾ ਹਿੱਸਾ ਦਿਹਾੜੀ ਦਾ ਸਾਨੂੰ ਬੇਰੁਜ਼ਗਾਰੀ ਭੱਤਾ ਮਿਲਦਾ, ਬਾਕੀ ਦੇ 11 ਮਹੀਨੇ ਸਾਨੂੰ ਅੱਧੇ ਦਿਨ ਦਿਹਾੜੀ ਦਾ ਭੱਤਾ ਮਿਲਦਾ। ਸੋ ਦਿਹਾੜੀ ਦੇ ਰੇਟ ਮੁਤਾਬਕ ਇਹ ਭੱਤਾ ਸਾਨੂੰ ਮਿਲੇ ਇਹਦੇ ਲਈ। ਸੋ ਜਥੇਬੰਦੀ ਨੇ ਫੈਸਲਾ ਕੀਤਾ ਕਿ ਸਾਰੀਆਂ ਤਰੁੱਟੀਆਂ ਜਿਹੜੀਆਂ ਉਹ ਦੂਰ ਕੀਤੀਆਂ ਜਾਣ, ਇਹਦੀ ਪਾਰਦਰਸ਼ਤਾ ਬਹਾਲ ਕੀਤੀ ਜਾਏ, ਇਹਦੇ ਚੋਂ ਕਰਪਸ਼ਨ ਆ ਜਿਹੜੀ ਉਹ ਰੋਕੀ ਜਾਏ। ਕਰਪਸ਼ਨ ਦੇ ਦੋ ਪਹਿਲੂ ਹੈ। ਮਿਸਾਲ ਦੇ ਤੌਰ ਤੇ ਜਿਹੜਾ ਪੈਸਾ ਆਉਂਦਾ ਉਹਦੀਆਂ ਦੋ ਢੇਰੀਆਂ ਬਣਦੀਆਂ, 60 ਤੇ 40 ਦੀਆਂ। ਜਿਹੜੀ 60% ਪੈਸਾ ਹੈ ਉਹ ਅਨਸਕਿਲਡ ਲੇਬਰ ਤੇ ਭਾਵ ਲੇਬਰ ਨੂੰ ਮਜ਼ਦੂਰੀ ਦੇਣ ਲਈ ਵਰਤਿਆ ਜਾਂਦਾ। ਜਿਹੜਾ 40% ਹੈ ਉਹਦੇ ਵਿੱਚੋਂ ਸੈਮੀ ਸਕਿਲਡ ਨੂੰ, ਸਕਿਲਡ ਨੂੰ, ਜਿਹੜਾ ਅਮਲਾ ਫਿਲ ਆ ਉਹਨੂੰ ਇਹ ਪੈਸੇ ਦਿੱਤੇ ਜਾਂਦੇ ਆ, ਜਾਂ ਜਿਹੜਾ ਮਟੀਰੀਅਲ ਖਰੀਦਿਆ ਜਾਂਦਾ ਉਹਨੂੰ ਦਿੱਤੇ ਜਾਂਦੇ ਆ। ਹੁਣ ਮਟੀਰੀਅਲ ਵਿੱਚ ਵੀ ਗੜਬੜ ਹੈ, ਰੱਜ ਕੇ ਗੜਬੜ ਹੈ, ਕਿਉਂਕਿ ਉਹ ਫਰਮਾਂ ਬਣੀਆਂ ਹੋਈਆਂ, ਉਹ ਐਮਐਲਏ ਦੇ ਰਿਸ਼ਤੇਦਾਰਾਂ ਦੇ ਨਾਂ ਤੇ ਫਰਮਾਂ ਬਣੀਆਂ ਹੋਈਆਂ, ਔਰ ਉਹ ਕਹਿੰਦੇ ਆ ਵੀ ਸਾਥੋਂ ਹੀ ਮਾਲ ਖਰੀਦਣਾ, ਹੋਰ ਕਿਸੇ ਤੋਂ ਨਹੀਂ ਖਰੀਦਣਾ। ਲੋਕ ਜਿਹੜੇ ਬਾਕੀ ਫਰਮਾਂ ਉਹਨਾਂ ਨੂੰ ਵੀ ਕੋਈ ਕੰਮ ਨਹੀਂ ਮਿਲਦਾ, ਜਿਹੜਾ ਉਹਨਾਂ ਦਾ ਚਹੇਤਾ ਉਹਨੂੰ ਮਾਲ ਸਪਲਾਈ ਕਰਨ ਦਾ ਮਿਲਦਾ, ਤੇ ਉਹਦੇ ਚੋਂ ਮਨਮਾਨੀ ਦੇ ਰੇਟ ਤੇ ਘਪਲੇਬਾਜ਼ੀ ਹੈ ਜਿਹੜੀ ਉਹ ਵੀ ਚੱਲਦੀ ਹੈ। ਸਭ ਤੋਂ ਵੱਡੀ ਘਪਲੇਬਾਜ਼ੀ ਕੀ ਹੁੰਦੀ ਹੈ ਕਿ ਮੇਟ ਹੈ ਜਿਹੜਾ ਉਹ ਸੈਮੀ ਸਕਿਲਡ ਖਾਤੇ ਦਾ, ਉਹਨੂੰ 40% ਚੋਂ ਪੈਸੇ ਮਿਲਣੇ ਚਾਹੀਦੇ ਆ। ਹਰ ਪਿੰਡ 'ਚ ਐਵਰੇਜ 2 ਮੇਟ ਹੈ, ਜਿੱਥੇ ਵੀ ਕੰਮ ਚੱਲਦਾ ਉਹ ਲੇਬਰ ਵਾਲੇ ਖਾਤੇ 'ਚ ਉਹਨਾਂ ਦੀ ਹਾਜ਼ਰੀ ਲਾ ਕੇ ਤੇ ਜਿਹੜੇ ਉਹ ਦੂਜੇ ਪਾਸੇ ਬਚਾ ਲਏ ਜਾਂਦੇ ਆ ਲੇਬਰ ਦੇ ਪੈਸੇ ਹੈ। ਜੇ ਮੰਨ ਲਓ 350 ਪਿੰਡ ਹੈ, 350 ਪਿੰਡ 'ਚ ਕੰਮ ਚੱਲਦਾ ਹੋਵੇ ਤੇ ਇਹਦਾ ਮਤਲਬ 700 ਦਿਹਾੜੀ ਹੈ ਜਿਹੜੀ, ਜਿਹੜੇ ਦੋ ਮੇਟ ਹੈ ਉਹਨਾਂ ਦੀ ਲੇਬਰ ਦੇ ਖਾਤੇ 'ਚੋਂ ਪਏਗਾ, ਜਦੋਂ ਕਿ ਉਹ ਪੈਣਾ ਸੈਮੀ ਸਕਿਲਡ ਵਾਲੇ ਖਾਤੇ 'ਚੋਂ 40% 'ਚੋਂ। ਅਸੀਂ ਕਹਿੰਦੇ ਆ ਕਿ ਮੇਟ ਪੱਕੇ ਕੀਤੇ ਜਾਣ ਔਰ ਮੇਟਾਂ ਨੂੰ ਜਿਹੜਾ ਰੇਟ ਹੈ ਅਨਸਕਿਲਡ ਵਾਲਾ 450 ਰੁਪਈਆ ਦਿਹਾੜੀ ਵਾਲਾ ਉਹ ਦਿੱਤਾ ਜਾਏ। ਇਵੇਂ ਜਿਹੜੇ ਪੱਕੇ ਕੰਮ ਚੱਲਦੇ ਆ ਉਹਨਾਂ ਕੰਮਾਂ ਵਿੱਚ ਇੱਕ ਗੜਬੜ ਕੀਤੀ ਜਾਂਦੀ ਹੈ ਕਿ ਹਾਜ਼ਰੀ ਹੈ ਜਿਹੜੀ ਕੰਮ ਚਲਾਉਣ ਵੇਲੇ ਜਿਹੜੇ ਕੋਈ ਸਕਿਲਡ ਲੇਬਰ ਭਾਵ ਮਿਸਤਰੀ ਰੱਖਣਾ, ਉਹ ਮਿਸਤਰੀ ਉਹ ਖਾਤੇ 'ਚ ਪਾ ਦਿੱਤੇ ਜਾਂਦੇ ਜਿਨ੍ਹਾਂ ਤੋਂ ਕੰਮ ਕਰਾਇਆ ਜਾਂਦਾ। ਪਿੰਡਾਂ 'ਚ ਇਹੋ ਜਿਹੇ ਬੰਦੇ ਮਿਲ ਜਾਂਦੇ ਆ ਜਿਹੜੇ ਮਿਸਤਰੀ ਦਾ ਕੰਮ ਕਰਨ ਜਾਂਦੇ ਆ, ਤੇ ਉਹਨੂੰ ਕਹਿੰਦੇ ਆ ਵੀ ਇੱਕ ਤੂੰ ਤੇ ਇੱਕ ਘਰ ਵਾਲੀ ਦੀ ਹਾਜ਼ਰੀ ਲਾ ਲਾ, ਤੁਹਾਡਾ ਇਧਰੋਂ ਮਿਲ ਜਾਏਗਾ। ਆਪ ਉਹ ਜਾਲੀ ਬਿੱਲ ਪਾ ਕੇ ਤੇ ਉਹ ਘਪਲੇਬਾਜ਼ੀ ਕਰਦੇ ਆ। ਇਹਨਾਂ ਘਪਲੇਬਾਜ਼ੀਆਂ ਨੂੰ ਨੰਗੇ ਕਰਨ ਵਾਸਤੇ ਜਥੇਬੰਦੀ ਨੇ ਆਪਦੀ ਤਾਕਤ ਨੂੰ ਵਧਾਉਣ ਵਾਸਤੇ ਤੇ ਨਾਲ ਇੱਕ ਐਕਸ਼ਨ ਡੇ ਆ ਜਿਹੜਾ ਮਿੱਥਿਆ ਕਿ ਅਸੀਂ 25 ਜੁਲਾਈ ਨੂੰ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਮੁਜ਼ਾਹਰੇ ਜਿਹੜੇ ਕਰਾਂਗੇ ਔਰ ਇਹਦੀ ਪਾਰਦਰਸ਼ਤਾ ਬਹਾਲ ਕਰਾਵਾਂਗੇ, ਨਰੇਗਾ ਦੇ ਫੰਡ ਵਧਾਉਣ ਦੀ ਗੱਲ ਕਰਾਂਗੇ, ਇਹਨੂੰ 200 ਦਿਨ ਕੀਤਾ ਜਾਏ ਜਿਹੜਾ ਕੰਮ ਦਾ ਹੱਕ ਹੈ ਇਹਦੇ ਲਈ। ਇਸ ਕਰਕੇ ਅੱਜ ਦੀ ਮੀਟਿੰਗ ਹੈ ਜਿਹੜੀ ਉਹ ਬਹੁਤ ਮਹੱਤਵਪੂਰਨ ਸੀ। ਉਤਸ਼ਾਹਜਨਕ ਰਿਪੋਰਟਾਂ ਨਾਲ ਅੱਜ ਦੀ ਮੀਟਿੰਗ ਸਮਾਪਤ ਹੋਈ ਹੈ। ਸੋ ਮੈਂ ਆਸ ਕਰਦਾ ਕਿ ਨਰੇਗਾ ਬਚਾਇਆ ਵੀ ਜਾਏਗਾ, ਨਰੇਗਾ ਮਜ਼ਬੂਤ ਵੀ ਕੀਤਾ ਜਾਏਗਾ ਔਰ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਇਹਦੇ 'ਚ ਘਪਲੇਬਾਜ਼ੀ ਹੈ ਉਹਨੂੰ ਰੋਕਣ ਦਾ ਕੰਮ ਵੀ ਕਰੇਗਾ ਔਰ ਜਿਨ੍ਹਾਂ ਨੇ ਘਪਲੇਬਾਜ਼ੀ ਕੀਤੀ ਹੈ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦਾ ਕੰਮ ਵੀ ਕਰਾਂਗੇ ਔਰ ਜਥੇਬੰਦੀ ਹੈ ਜਿਹੜੀ ਇਸ ਨੂੰ ਮਜ਼ਬੂਤੀ ਨਾਲ ਕਰੇ।
ਇੱਕ ਕਾਮਰੇਡ ਸਾਹਿਬ, ਜਦੋਂ ਆਪਣੇ ਧਰਨੇ ਲੱਗਣੇ ਆ, ਕੀ ਇਸ ਟਾਈਮ ਕੋਈ ਮੰਗ ਪੱਤਰ ਵਗੈਰਾ ਵੀ ਤੁਸੀਂ ਬਣਾਏ ਜਿਹੜੇ ਦਿੱਤੇ ਜਾਣਗੇ?
ਬਕਾਇਦਾ ਜੀ ਮੰਗ ਪੱਤਰ ਆ ਜਿਹੜਾ ਉਹ ਤਿਆਰ ਹੋਏਗਾ ਔਰ ਉਹਦੇ ਲਈ ਇਸ਼ਤਿਹਾਰ ਹੈ ਜਿਹੜਾ ਉਹ ਵੀ ਕੱਢਿਆ ਜਾਏਗਾ, ਦਵਰਕੀ ਵੀ ਵੰਡੀ ਜਾਏਗੀ।
ਜਿਹੜੀਆਂ ਪਿੰਡਾਂ ਵਿੱਚ ਮੀਟਿੰਗਾਂ ਵੀ ਕੀਤੀਆਂ ਜਾਣਗੀਆਂ, ਇੱਕ ਲਹਿਰ ਖੜੀ ਕੀਤੀ ਜਾਏਗੀ ਕਿ ਨਰੇਗਾ ਤੇ ਹਮਲਾ, ਨਰੇਗਾ ਬਚਾਉਣੀ ਹੈ, ਮੇਟ ਆ ਜਿਹੜੇ ਉਹ ਪੱਕੇ ਕਰਾਉਣੇ ਆ। ਇਹ ਸਾਰੀਆਂ ਗੱਲਾਂ ਲਈ ਲਾਜ਼ਮੀ ਤੌਰ ਤੇ ਸਾਰਾ ਕੁਝ ਹੋਏਗਾ। ਮੰਗ ਪੱਤਰ ਦੇਵਾਂਗੇ, ਔਰ ਮੰਗ ਪੱਤਰ ਦਿਆਂਗੇ ਨਹੀਂ ਉਹਨੂੰ, ਕਿਉਂਕਿ ਉਹ ਕਾਨੂੰਨ ਹੈ, ਕਾਨੂੰਨ ਨੂੰ ਇੰਪਲੀਮੈਂਟ ਕਰਾਉਣ ਦਾ ਕੰਮ ਹੈ ਜਿਹੜਾ ਮੰਗ ਪੱਤਰ ਨਹੀਂ ਹੈ, ਉਹਦੀ ਪਾਰਦਰਸ਼ਤਾ ਤੇ ਜ਼ੋਰ ਹੋਏਗਾ ਕਿ ਉਹ ਕਰਾਵਾਂਗੇ।
ਤੇ ਇਸ ਵਾਰ ਤੁਸੀਂ ਜ਼ਿਲ੍ਹਾ ਲੈਵਲ ਤੇ ਤੁਸੀਂ ਕਰ ਰਹੇ ਹੋ, ਤੇ ਆਉਣ ਵਾਲੇ ਸਮੇਂ 'ਚ ਕੀ ਅੱਗੇ ਤੁਸੀਂ ਕੀ ਗਤੀਵਿਧੀਆਂ ਸੋਚੀਆਂ ਇਸ ਬਾਰੇ?
ਜਦੋਂ ਕੁਦਰਤੀ ਤੌਰ ਤੇ ਆ, ਜਦੋਂ ਅਸੀਂ ਜ਼ਿਲ੍ਹਾ ਪੱਧਰ ਤੇ ਕਰਾਂਗੇ ਤੇ ਉਹਦਾ ਇੱਕ ਮੰਗ ਪੱਤਰ ਆ ਜਿਹੜਾ ਪੰਜਾਬ ਨੂੰ ਤੇ ਇੱਕ ਦੇਸ਼ ਨੂੰ ਭੇਜਾਂਗੇ ਕਿ ਇਹਦੀ ਇਨਕੁਆਇਰੀ ਕਰੋ, ਕਿਉਂਕਿ ਮਰੇ ਬੰਦਿਆਂ ਦੇ ਨਾਂ ਤੇ ਵੀ ਪੈਸੇ ਕਢਾ ਲੈਂਦੇ ਆ। ਤਾਂ ਇਹਦੀ ਜਿਹੜੀ ਘਪਲੇਬਾਜ਼ੀ ਨੂੰ ਨੰਗਾ ਕਰਨ ਵਾਸਤੇ ਅਸੀਂ ਜੇ ਇਹ ਨਹੀਂ ਇੱਥੇ ਅਮਲ ਚ ਆਏਗੀ ਗੱਲ, ਤੇ ਸਟੇਟ ਲੈਵਲ ਤੇ ਵੀ ਤੇ ਸੈਂਟਰ ਲੈਵਲ ਤੇ ਕਰ ਵੀ ਅਸੀਂ ਐਕਸ਼ਨ ਕਰਾਂਗੇ।
ਤੇ ਇੱਕ ਪਿੰਡਾਂ ਦੇ ਵਿੱਚ ਦੇਖਿਆ ਜੀ, ਜਿਨ੍ਹਾਂ ਕੋਲੇ ਬਹੁਤ ਜ਼ਿਆਦਾ ਪੈਸਾ ਹੈ, ਜਿਨ੍ਹਾਂ ਦੇ ਜ਼ਮੀਨ ਹੈ 10-10 ਕਿੱਲੇ ਜਾਂ 15-15 ਕਿੱਲੇ, ਉਹਨਾਂ ਦੇ ਵੀ ਜੌਬ ਕਾਰਡ ਬਣੇ ਆ, ਤੇ ਉਹ ਵੀ ਇਹ ਸਹੀ ਹੈ ਕਿ ਜਾਂ ਗਲਤ ਹੈ ਇਸ ਤਰ੍ਹਾਂ?
ਇਹ ਬਿਲਕੁਲ ਜਿਹੜਾ ਕਾਨੂੰਨ ਸੀ, ਜਦੋਂ ਕਾਨੂੰਨ ਬਣਿਆ, ਇਹਦੀ ਬਹੁਤ ਵੱਡੀ ਮਹਾਨਤਾ ਇਹ ਹੈ ਕਿ ਕਿਸੇ ਹੱਕਦਾਰ ਨੂੰ ਨਾ ਰੋਕਿਆ ਜਾਏ। ਇਸ ਲਈ ਇਹ ਕਿਹਾ ਸੀ ਜੇ ਕੋਈ ਕੋਠੀਆਂ ਵਾਲਾ ਬੰਦਾ ਵੀ ਸਾਡੇ ਨਾਲ ਕਹੀ ਬੱਠਲ ਦਾ ਕੰਮ ਕਰਨਾ ਚਾਹੁੰਦਾ ਤੇ ਉਹ ਵੀ ਜਿਹੜਾ ਵੀ ਪਿੰਡ 'ਚ ਰਹਿੰਦਾ, ਜਿਹਦਾ ਪਿੰਡ ਦੇ ਵਿੱਚ VOTING card ਹੈਗਾ, ਜਿਹਦਾ ਪਿੰਡ ਦੇ ਜੰਮਣ ਮਰਨ ਦੇ ਰਜਿਸਟਰ ਵਿੱਚ ਨਾਂ ਦਰਜ ਹੈਗਾ, ਜਿਹਦਾ ਕੋਈ ਰਾਸ਼ਨ ਕਾਰਡ ਹੈਗਾ, ਉਹ ਹਰੇਕ ਬੰਦਾ ਜਿਹੜਾ ਬਾਲਗ ਹੈ ਤੇ ਜਿਹੜਾ ਇਹ ਕੰਮ ਕਰਨਾ ਚਾਹੁੰਦਾ ਉਹ ਇਹ ਕਾਰਡ ਬਣਾ ਸਕਦਾ ਹੈ, ਵੈਲਿਡ ਹੈ। ਔਰ ਪਹਿਲਾਂ ਸੀ ਵੀ ਇਹਨੂੰ ਕਹਿੰਦੇ ਸੀ ਇਹ ਤਾਂ ਗਰੀਬ ਜਾਂ ਮਜ਼੍ਹਬੀਆਂ ਦਾ, ਚਮਿਆਰਾਂ ਦਾ, ਇਸ ਤਰ੍ਹਾਂ ਦੇ ਸ਼ਬਦ ਜਾਤੀ ਵਰਤਦੇ ਸੀ ਜਿਹੜੇ ਕਿ ਜਾਇਜ਼ ਨਹੀਂ ਸੀ। ਹੁਣ ਇਹਦੇ 'ਚ ਮੈਂ ਕਹਿ ਸਕਦਾ ਕਿ 19% ਤੱਕ ਕਾਰਡ ਹੈ ਜਿਹੜੇ ਉਹ ਸਵਰਨ ਜਾਤੀਆਂ ਚੋਂ ਬਣੇ ਹੋਏ ਆ ਤੇ ਬਣਾ ਸਕਦੇ ਆ। ਅਸੀਂ ਕਹਿੰਦੇ ਹਾਂ ਹਰੇਕ ਨੂੰ ਹੋਣਾ ਚਾਹੀਦਾ। ਅਸੀਂ ਤੇ ਇਹ ਵੀ ਕਹਿੰਦੇ ਹਾਂ ਕਿ 6 ਏਕੜ ਤੱਕ ਕਿਸਾਨ ਆ ਜਿਹੜਾ, ਉਹਨੂੰ ਨਰੇਗਾ ਦਾ ਕੰਮ ਮਨਜ਼ੂਰ ਕਰਾ ਕੇ ਆਪਦੇ ਖੇਤ ਵਿੱਚ ਕੰਮ ਕਰਨ ਦਾ ਹੱਕ ਮਿਲਣਾ ਚਾਹੀਦਾ, ਤਾਂ ਕਿ ਉਹਦੀ ਇਨਕਮ ਵੱਧ ਸਕੇ, ਉਹ ਮੁਸ਼ਕਲਾਂ ਚੋਂ ਨਿਕਲ ਸਕੇ, ਉਹ ਖੁਦਕੁਸ਼ੀ ਨਾ ਕਰੇ। ਇਹਦੇ ਨਾਲ ਸਾਰਿਆਂ ਨੂੰ ਫਾਇਦਾ ਹੋਏਗਾ, ਮਜ਼ਦੂਰਾਂ ਨੂੰ ਵੀ ਤੇ ਕਿਸਾਨਾਂ ਨੂੰ ਵੀ। ਅਸੀਂ ਤੇ ਇਹ ਵੀ ਮੰਗ ਕਰਦੇ ਹਾਂ।
ਆਖਰ ਦੇ ਵਿੱਚ ਇੱਕ ਸਵਾਲ ਹੈ ਤੁਹਾਡੇ ਨਾਲ ਜੀ, ਜਿਹੜਾ ਇੱਕ ਪਰਿਵਾਰ ਹੈ, ਇੱਕ ਪਰਿਵਾਰ 'ਚ ਕਿੰਨੇ ਜੀ ਜਿਹੜੇ ਇੱਕ ਜੌਬ ਕਾਰਡ ਬਣਾ ਸਕਦੇ ਆ?
ਦੇਖੋ, ਇਹ ਪਰਿਵਾਰ ਅਸੀਂ ਮੰਨਦੇ ਆ ਮਾਤਾ ਪਿਤਾ ਤੇ ਉਹਦੇ ਨਾਲ ਜਿਹੜੇ ਬੱਚੇ, ਜਿਹੜੇ ਅਣਵਿਆਹੇ ਬੱਚੇ ਹੈ, ਉਹ ਮਾਤਾ ਪਿਤਾ ਨਾਲ ਹੁੰਦੇ ਆ। ਮੰਨ ਲਓ ਮੁੰਡਾ ਉਹ ਵਿਆਹਿਆ ਗਿਆ, ਹੁਣ 18 ਸਾਲ ਹੋ ਗਏ ਇਹ ਕਾਨੂੰਨ ਬਣੇ ਨੂੰ, 18 ਸਾਲਾਂ ਵਾਲਾ ਮੁੰਡਾ ਜੋ 36 ਸਾਲ ਦਾ ਹੋ ਗਿਆ, ਉਹਨੇ ਵਿਆਹ ਕਰਾ ਲਿਆ, ਉਹਦੀ ਫੈਮਿਲੀ ਬਣ ਗਈ, ਉਹਦੀ ਪਤਨੀ ਆ ਗਈ, ਉਹ ਇੱਕ ਵੱਖਰਾ ਘਰ ਹੈ, ਉਹ ਇੱਕ ਵੱਖਰਾ ਕਾਰਡ ਹੋਏਗਾ। ਇੱਕ ਪਰਿਵਾਰ ਹੈ ਜਿਹੜਾ ਉਹ ਪਤੀ ਪਤਨੀ ਤੇ ਉਹਦੇ ਬੱਚਿਆਂ ਨਾਲ ਜੁੜ ਕੇ ਹੈ। ਇਸ ਕਰਕੇ ਇਹ ਕਾਰਡ ਹੈ ਜਿਹੜੇ ਨਵੇਂ ਵੀ ਬਣਦੇ ਆ ਤੇ ਲਗਾਤਾਰ ਬਣਦੇ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਸਾਨੂੰ ਕਾਮਰੇਡ ਜਗਰੂਪ ਸਿੰਘ ਜੀ ਨੇ, ਜੋ ਸੀਨੀਅਰ ਆਗੂ ਨੇ, ਤਾਂ ਉਹ ਨਰੇਗਾ ਤੇ ਬਹੁਤ ਵਧੀਆ ਕੰਮ ਕਰ ਰਹੇ ਆ।
ਤੇ ਬਹੁਤ ਸਾਰੇ ਨਰੇਗਾ ਮਜ਼ਦੂਰਾਂ ਨੂੰ ਉਹਨਾਂ ਦੇ ਹੱਕ ਵੀ ਦਿਵਾਉਂਦੇ ਆ। ਤਾਂ ਸਾਡੀਆਂ ਸ਼ੁਭ ਇੱਛਾਵਾਂ ਇਹਨਾਂ ਦੇ ਨਾਲ ਆ ਤੇ ਇਹ ਇਸ ਤਰ੍ਹਾਂ ਹੀ ਕੰਮ ਕਰਦੇ ਰਹਿਣ ਤੇ ਪੰਜਾਬ ਦੇ ਜਿਹੜੇ ਨਰੇਗਾ ਮਜ਼ਦੂਰ ਆ ਜਾਂ ਕੋਈ ਵੀ ਮਜ਼ਦੂਰ ਆ, ਉਹਨਾਂ ਨੂੰ ਉਹਨਾਂ ਦੇ ਹੱਕ ਦਿਵਾਉਂਦੇ ਰਹਿਣ। ਬਹੁਤ ਬਹੁਤ ਸ਼ੁਕਰੀਆ।